ਇਦੇ ਅੰਦਰ ਚਲਾ ਗਿਆ ਜਿਸ ਨੇ ਰੱਖਿਆ ਹੈ ਬਹੁਤ ਕਮਾ ਹੈ ਅਮਰ ਸੰਤਾਰ ਉਥੇ ਗਿਆ ਜੀ ਨਾਮ ਦਾਲ ਕੇ ਆਪਣਾ ਬੇੜਾ ਨਾ ਮੋਹਨ ਸਿੰਘ ਜੀ ਅਰਜ਼ੂ ਕੋਲ ਉਹ ਬੁੱਕ ਤੇ ਖੜਾ ਹੈ ਕਿ ਭਾਵੇਂ ਦੋਨੋਂ ਮਾਛਵਾੜਾ ਸਾਹਿਬ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਥਾਂ ᱛੀ ਹੈ ਦਸ਼ਮੇਸ਼ ਪਿਤਾ ਜੀ ਨੇ ਚੰਕੌਰ ਸਾਹਿਬ ਦੇ ਵਿੱਚ ਇਤਿਹਾਸਕ ਜਨਤੋ ਪ੍ਰੰਤ ਵੱਡੇ ਸਾਹਿਬ ਜاده ਬਾਬਾ ਜੀ ਸਿੰਘ ਝਾਰ ਸਿੰਘ ਪਿਆਰੇ ਧਰਮ ਸਿੰਘ ਪਿਆਰੇ ਹਿੰਮਤ ਸਿੰਘ ਮੋਕੂ ਜੈ ਸਿੰਘ ਦੀ ਸ਼ਹੀਦੀ ਤੋਂ ਪ੍ਰੰਤ ਸਾਤਗੁਰੂ ਜੀ ਇਸ ਭਾਵਨਾ ਸਾਥੇ ਭਾਗ ਲਾਏ ਇਸ ਭਾਵਨਾ ਸਾਥੇ ਲੱਖਾਂ ਹੀ ਸੰਗਤਾਂ ਨਤਮਸ ਹੋ ਕੇ ਸਾਤਗੁਰੂ ਜੀ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ ਜਸਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਇਸ ਸਮਾਗਮ ਵਕ ਵਕ ਸਾਵਾ ਤੇ ਉਤੇ ਬੜੇ ਸ਼ਰਧਾ ਸਦਕਾਰਨਾ ਮਨਾਇਆ ਜਾਂਦਾ ਹੈ ਇਸ ਪਾਵਨ ਅਸਥਾਨ ਤੇ ਬੜੇ ਸ਼ਰਧਾ ਸਦਕਾਰ ਦੇ ਨਾਲ ਇਸ ਪਾਵਨ ਸਮਾਗਮ ਨੂੰ ਮਨਾਇਆ ਜਾਂਦਾ ਹੈ ਵੱਡੇ ਤੜਕੇ ਤੋਂ ਸੰਗਤਾਂ ਦਾ ਦਾ ਤਾ ਸਮੁੰਦਰ ਪਹੁੰਚ ਰਿਹਾ ਹੈ ਗੁਰੂ ਘਰ ਵਿੱਚ ਅਰਦਾਸਾਂ ਕਰਾ ਕੇ ਸਾਤ ਪੁਰ ਦੇ ਦੇਗਾਂ ਕਰਾ ਕੇ ਨਮਸਤ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ ਸੱਚੇ ਪਾਤਸ਼ਾਹ ਜੀ ਦੇ ਖੰਡੇ ਪਾਟੇ ਦਾ ਅਮਰ ਤਿਆਰ ਹੋ ਰਿਹਾ ਹੈ ਅਤੇ ਵਿੰਨ ਸੰਗਤਾਂ ਖੰਡੇ ਪਾਟੇ ਦਾ ਅਮਰ ਚੱਕੀ ਗੁਰੂ ਘਰ ਜੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਤੇ ਖਾਲਸੇ ਦੀ ਚੜ੍ਹਦੀ ਕਲਾ ਲਈ ਆਪਣਾ ਤਨ ਮਨ ਤੁਹਾਨੂੰ ਅਰਪਣ ਕਰਨ ਲਈ ਇਸ ਸ਼ਾਨ ਤੋਂ ਪ੍ਰੇਰਣਾ ਲੈਂਦੀਆਂ ਹਨ ਲੱਖਾਂ ਹੀ ਸੰਗਤਾਂ ਨੇ ਸਤਗੁਰੂ ਜੀ ਦੇ ਪਾਵਨ ਸਾਂਝ ਦੇ ਦਰਸ਼ਨ ਕੀਤੇ ਹਨ ਇਸ ਹਾਸਕ ਸੋਵ ਦੇ ਵਿੱਚ ਇਸ਼ਨਾਨ ਕੀਤੇ ਹਨ ਅਤੇ ਗੁਰੂ ਘਰ ਦੇਆਂ ਖੁਸ਼ੀਆਂ ਪ੍ਰਾਪਤ ਕਰਕੇ ਸਤਗੁਰੂ ਜੀ ਜਹਮਤ ਪ੍ਰਾਪਤ ਕਰ ਰਹੀਆਂ ਝੋਲੀਆਂ ਭਰ ਰਹੀਆਂ ਹਨ ਇਸ ਪਾਵਨ ਹਿਸਤਾਨ ਤੇ ਸਵੇਰ ਦੇ ਵੱਡੇ ਤੜਕੇ 2 ਵਜੇ ਤੋਂ ਲੈ ਕੇ ਸੰਤ ਪਹੁੰਚ ਰਹੀ ਹੈ ਅਥਾ ਸਮੁੰਦਰ ਸੰਤਾਂ ਦਾ ਇਸ ਪਵਿੱਤਰ ਅਸਥਾਨ ਤੇ ਪਹੁੰਚ ਰਿਹਾ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਮ ਦੱਸਿਓ ਜੀ ਆਪਣਾ ਤੁਹਾਨੂੰ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਜੀ ਜਿਸਪਾਲ ਸਿੰਘ ਕੁਵਾਤ ਅੱਜ ਜੋ ਉਪਰਾਲਾ ਕੀਤਾ ਜਾ ਰਿਹਾ ਬਸakti ਦੇ ਰੋਡ ਤੇ ਇਹ ਕੀ ਕਹਿਣਾ ਚਾਹੋਗੇ ਕੀ ਉਪਰਾਲਾ ਕੀਤਾ ਜਾ ਰਿਹਾ? ਗੁਰੂ ਸਾਹਿਬ ਦੀ ਮਹਾਨ ਕਿਰਪਾ ਦੇ ਨਾਲ ਅੱਜ ਬਸਾਖੀ ਦੀਆਂ ਪਹਿਲਾਂ ਤੁਹਾਡੇ ਚੈਨਲ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਮਾਛੋੜਾ ਸਾਹਿਬ ਦੀ ਮਹਾਨ ਧਰਤੀ ਤੇ ਬੱਚਿਆਂ ਵਾਸਤੇ ਅਸੀਂ ਅੱਜ ਇੱਥੇ ਜਿੱਥੇ ਦਸਤਾਰਾਂ ਸਜਾਉਂਦੇ ਆ ਜਿਹੜੇ ਕੇਸੜਾ ਰੱਖਣ ਦਾ ਪ੍ਰਣ ਕਰਦੇ ਸਾਡੇ ਕੋਲ ਜਵਾਨ ਆਇਆ ਵੀ ਇੱਕ ਜਿਨੇ ਕੇਸੜਾ ਰੱਖਣ ਦਾ ਪ੍ਰਣ ਕੀਤਾ ਤੇ ਦੂਸਰਾ ਨਾਲ ਬੱਚਿਆਂ ਵਾਸਤੇ ਬਹੁਤ ਵਧੀਆ ਇਨਾਮ ਜਿਹੜੇ ਅਸੀਂ ਲੈ ਕੇ ਆਏ ਆ ਜਿਹੜੇ ਬੱਚੇ ਦਸਾਂ ਗੁਰੂਆਂ ਨਾਮ ਪੰਝਾਂ ਪਿਆਰਿਆਂ ਦੇ ਪੰਜ ਤੱਕ ਚਾਰ ਤੱਕ ਮੁੱਢਲੀ ਜਾਣਕਾਰੀ ਤੇ ਨਾਲ ਸਿੱਖ ਧਰਮ ਬਾਰੇ ਜਿੱਦਾਂ ਵੀ ਗੁਰੂ ਸਾਹਿਬਾਨ ਦਾ ਜੀਵਨ ਸ਼ਹੀਦਾ ਬਾਰੇ ਸੁਣਾਉਂਦੇ ਆ ਦੱਸਦੇ ਆ ਕਈ ਬੱਚਾ ਨੇ ਸਾਨੂੰ 15 ਭਗਤਾਂ ਦੇ ਨਾਮ ਵੀ ਸੁਣਾਏ ਆ ਕੰਟ ਕਰਕੇ ਤੇ ਉਹਨਾਂ ਨੂੰ ਫਿਰ ਵਧੀਆ ਇਨਾਮ ਜਿਹੜੇ ਇੱਥੋਂ ਅਸੀਂ ਉਹ ਦਿੰਦੇ ਆ ਸਾਰਿਆਂ ਨੂੰ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਜੀ ਅੱਜ ਖਾਲਸਾ ਦਾ ਅਹਿਮ ਦਿਹਾੜਾ ਏ ਸਾਨੂੰ ਸਾਰਿਆਂ ਨੂੰ ਇਹ ਮਹਾਨ ਪਰਾਲੇ ਕਰਨੇ ਚਾਹੀਦੇ ਆ ਕਿਉਂਕਿ ਗੁਰੂ ਸਾਹਿਬ ਦੇ ਬਹੁਤ ਵੱਡੇ ਪਰਪਕਾਰ ਨੇ ਸਤਿਗੁਰ ਗਰੀਬ ਨਿਵਾਜ ਨੇ ਸਾਨੂੰ ਦਬਲੇ ਕੁਚਲੇਆਂ ਨੂੰ ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਬਰਾ ਸ਼ੇਰ ਬਣਾਇਆ ਮਹਾਰਾਏ ਨੇ 1699 ਨੂੰ ਬਸਾਖੀ ਵਾਲੇ ਦਿਨ ਸੋ ਗੁਰੂ ਸਾਹਿਬ ਬੜੀ ਬੜੀ ਕਿਰਪਾ ਕੀਤੀ ਆ ਜੇ ਖਾਲਸਾ ਪੰਥ ਜਿਹੜਾ ਏ ਅਸੀਂ ਨਾਲ ਦੀ ਨਾਲ ਕੋਈ ਵੀ ਹੋਵੇ ਇਹ ਨਹੀਂ ਦੇਖੀਦਾ ਇਹਦਾ ਆ ਧਰਮ ਆ ਜਾਂ ਆ ਬੱਚਾ ਇਸ ਧਰਮ ਦਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਥੋੜਾ ਜਿਹਾ ਉਹਦੇ ਇਤਿਹਾਸ ਬਾਰੇ ਦੱਸ ਕੇ ਗੁਰਬਾਣੀ ਬਾਰੇ ਦੱਸ ਕੇ ਉਹਦੀ ਹੈਲਪ ਕਰਕੇ ਉਹਦੇ ਨਾਲ ਦੀ ਨਾਲ ਪਿੰਡਾਂ ਵਿੱਚ ਵੀ ਕੈਂਪ ਲਾਉਂਦੇ ਆ ਜੀ ਪਿੰਡਾਂ ਜਾ ਕੇ ਗੁਰਬਾਣੀ ਦੇ ਸੰਥਿਆ ਦੇ ਗੁਰ ਇਤਿਹਾਸ ਬਾਰੇ ਨਾ ਨਾਮ ਦੇਣੇ ਦਸਤਾਰਾਂ ਸਜਾਉਣੀਆਂ ਇਹ ਆਦਿਕ ਸਵਾਵਾ ਜਿਹੜੀਆਂ ਗੁਰੂ ਸਾਹਿਬ ਲੰਦੇ ਆ ਮੇਰੇ ਵੱਲੋਂ ਫੇਰ ਵਸਾਕੀ ਦੀਆਂ ਤੁਹਾਡੇ ਚੈਨਲ ਨੂੰ ਸਾਡੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ ਹੋਰ ਕੋਈ ਸਵਾਲ ਜਵਾਬ ਸਵਾਜੋਤ